ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ Zip ਲਾਉਣ ਦਾ ਤਰੀਕਾ ਤੇ ਆਪਾਂ ਲਾਵਾਂਗੇ ਅੱਜ ਗੁੰਮ Zip ਤੇ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ Zip ਲਾਉਣੀ ਦੱਸਾਂਗੇ ਤੇ ਪੂਰੀ ਬਰੀਕੀ ਵਿੱਚ, ਠੀਕ ਹੈ ਜੀ। ਤੇ ਤੁਸੀਂ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਣੀ। ਤੇ ਹੁਣ ਆਪਾਂ ਇਹ ਜਿਹੜਾ ਕੱਪੜਾ ਲੈ ਕੇ ਇਹਦੇ ਉੱਪਰ ਪੇਸਟਿੰਗ 'ਚ ਲਗਾ ਲਈ ਹੈ, ਪੇਸਟਿੰਗ ਪੇਪਰ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰ ਲੈਣਾ, ਠੀਕ ਹੈ। ਤੇ ਇੱਦਾਂ ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਕਰ ਲਿਆ ਤੇ ਨਾਲ ਇਹਨੂੰ ਚਿਪਕਾ ਲਿਆ ਸੀਗਾ। ਤੇ ਇਹ ਆਪਾਂ ਜਿਹੜਾ ਕਿੰਨਾ ਲੈਣਾ, ਇਹ ਇਹ ਆਪਾਂ ਨੇ ਇਸ ਤਰ੍ਹਾਂ ਮਿਣ ਕੇ ਤੁਹਾਨੂੰ ਦੱਸਦੇ, ਇੱਥੋਂ ਆਪਾਂ ਨੇ ਚਾਰ ਚਾਰ ਇੰਚ ਨਾ ਇੱਦਾਂ ਨੂੰ ਲੈ ਲੈਣਾ, ਇੱਧਰ ਨੂੰ ਆਪਾਂ ਨੇ ਚੌਦਾਂ ਇੰਚ, ਠੀਕ ਹੈ। ਇਸ ਤਰ੍ਹਾਂ ਲੈ ਕੇ ਤੇ ਇਹਨੂੰ ਆਪਾਂ ਸੈਂਟਰ ਚੋਂ ਇਹ ਕਰੀਜ਼ ਬਣਾ ਲੈਣੀ ਹੈ। ਇਸ ਤਰ੍ਹਾਂ ਪ੍ਰੈਸ ਨਾਲ ਸੈਂਟਰ ਦੇ ਵਿੱਚ ਕਰੀਜ਼ ਬਣਾ ਲੈਣੀ ਹੈ। ਆਪਾਂ ਨੇ ਇਹ ਚਾਰ ਇੰਚ ਚੌੜਾਈ ਲਈ ਸੀ ਤੇ ਇਸ ਤਰ੍ਹਾਂ ਆਪਾਂ ਨੇ ਦੂਹਰਾ ਕਰ ਲੈਣਾ, ਠੀਕ ਹੈ। ਇੱਧਰਲੀ ਸਾਈਡ ਤੋਂ ਤੇ ਇੱਧਰਲੀ ਸਾਈਡ ਤੋਂ, ਦੋਨੇ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਇਹਦੇ ਉੱਪਰ ਵੀ ਆਪਾਂ ਪ੍ਰੈਸ ਮਾਰ ਲੈਣੀ ਹੈ ਇਸ ਤਰ੍ਹਾਂ, ਠੀਕ ਹੈ। ਤੇ ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਆ, ਡਬਲ ਫੋਲਡ ਕਰਕੇ ਤੇ ਇਦਾਂ ਤੁਸੀਂ ਦੋਨੇ ਸਾਈਡਾਂ ਤੇ ਇਹਦੀ ਕਰੀਜ਼ ਬਣ ਜੂਗੀ। ਨਾਲੇ ਇਸ ਤਰੀਕੇ ਨਾਲ ਤੁਸੀਂ ਪ੍ਰੈਸ ਨਾਲ ਕਰੀਜ਼ ਬਣਾ ਲਓ। ਤੇ ਹੁਣ ਆਪਾਂ ਨੇ ਇਹਨੂੰ ਇੱਥੋਂ ਆਪਾਂ ਗਲੇ ਤੋਂ ਲਾ ਕੇ ਜਿਹੜੀ Zip ਹੈ ਉੱਪਰਲੀ ਸਾਈਡ ਆਪਾਂ ਪੌਣੇ ਦੋ ਇੰਚ ਦਾ ਸੰਨ ਛੱਡਾਂਗੇ। ਗਲਾ ਆਪਾਂ ਕੱਟ ਲੈਣਾ ਜਿੰਨਾ ਆਪਾਂ ਨੇ ਗਲਾ ਬਣਾਉਣਾ ਬੈਕ ਸਾਈਡ ਆ। ਤੇ ਇਹ ਆਪਾਂ ਉੱਪਰੋਂ ਲਾ ਕੇ ਜਿਹੜੀ Zip ਆਪਾਂ ਲਾਉਣੀ ਹੁੰਦੀ ਹੈ, ਇਹ ਆਮ ਸਤਾਰਾਂ ਜਾਂ ਅਠਾਰਾਂ ਉੱਨੀ ਤੱਕ ਹੁੰਦੀ ਹੈ, ਠੀਕ ਹੈ। ਤੇ ਆਮ ਜਿਹੜੀ ਹੈ ਸਤਾਰਾਂ ਤੱਕ ਹੁੰਦੀ ਹੈ, ਛੋਟਾ ਗਲਾ ਹੋਵੇ ਤਾਂ, ਤੇ ਇਹ ਆਪਾਂ ਉੱਨੀ ਤੱਕ ਲਗਾ ਸਕਦੇ, ਇਸ ਤੋਂ ਜ਼ਿਆਦਾ ਨਹੀਂ। ਤੇ ਜਾਂ ਫਿਰ ਆਪਣਾ ਜਿਹੜਾ ਪਲੇਟਾਂ ਹੁੰਦੀਆਂ, ਪਲੇਟਾਂ ਦੇ ਜਿੱਥੋਂ ਤੱਕ ਪਲੇਟਾਂ, ਇਹ ਵਾਲੀ ਆਪਣੇ ਪਲੇਟਾਂ ਦੇ ਨਿਸ਼ਾਨ ਹੈ ਤੇ ਪਲੇਟਾਂ ਤੋਂ ਉੱਪਰ ਉੱਪਰ ਚਾਹੀਦੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਫਿਰ ਇਹਦਾ ਸਾਢੇ ਕੁ ਨੌ ਤੱਕ Zip ਲਗਾਵਾਂਗੇ, ਠੀਕ ਹੈ। ਸਾਢੇ ਨੌ ਤੱਕ Zip ਦਾ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਤੇ ਇਹਦੇ ਉੱਪਰ ਆਪਾਂ ਪਹਿਲਾਂ ਸੈਂਟਰ ਦੇ ਵਿੱਚ ਸਿਲਾਈ ਲਾ ਲਈ ਸੀਗੀ ਤੇ ਇਹ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਤੇ ਇਹ ਆਪਾਂ ਬਿਲਕੁਲ ਉੱਪਰੋਂ ਰੱਖ ਕੇ ਇਹਨੂੰ ਜੜਨਾ, ਠੀਕ ਹੈ। ਤੇ ਇਹਦੇ ਆਪਾਂ ਜਿਹੜੀ ਆ ਸਿਲਾਈ ਲਾਈ ਹੈ ਇਸ ਤਰ੍ਹਾਂ, ਇਹ ਆਪਣੀ ਲਾਈਨਿੰਗ ਜਿਹੜੀ ਅਟੈਚ ਹੋ ਜਾਂਦੀ ਨਾਲ ਤਾਂ ਨਾਲੇ ਆਪਾਂ ਨੂੰ ਮਤਲਬ ਪਤਾ ਲੱਗ ਜਾਂਦਾ ਹੈ ਨਾ ਸੈਂਟਰ ਦਾ। ਤੇ ਇੱਥੋਂ ਉੱਪਰੋਂ ਰੱਖਾਂਗੇ ਹੁਣ ਆਪਾਂ ਗਲੇ ਕੋਲੋਂ, ਠੀਕ ਹੈ। ਤੇ ਆਪਾਂ Zip ਜਿਹੜੀ ਹੈ ਨੀਚੋਂ ਸ਼ੁਰੂ ਕਰਨੀ ਹੈ, ਠੀਕ ਹੈ। ਇੱਥੋਂ ਆਪਾਂ ਸਿੱਧੀ ਰੱਖ ਕੇ ਵਿਚਾਲੇ ਸੈਂਟਰ ਵਿੱਚ ਸਿਲਾਈ ਲਾ ਸਕਦੇ ਹਾਂ। ਤੇ ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਤਾਂ ਤੁਸੀਂ ਕੀ ਕਰਨਾ, ਇੱਥੇ ਆਪਾਂ ਪੈਨ ਲਗਾ ਲੈਣੇ ਆ। ਇੱਥੋਂ ਆਪਾਂ ਨੇ ਇੱਥੋਂ ਜਿੱਥੋਂ ਸ਼ੁਰੂ ਕਰਨੀ ਨਾ, ਇਹਦੇ ਉੱਪਰਲੀ ਸਾਈਡ ਆਪਾਂ ਪੈਨ ਲਗਾ ਲਾਂਗੇ ਬਿਲਕੁਲ ਸੈਂਟਰ 'ਚ ਕਰਕੇ, ਤਾਂ ਕਿ ਆਪਣਾ ਕੱਪੜਾ ਜਿਹੜਾ ਹਿੱਲੇ ਨਾ। ਤੇ ਨੀਚੇ ਤੋਂ ਵੀ ਜਿੱਥੋਂ ਤੱਕ ਆਪਾਂ ਲਾਉਣੀ ਆ ਇੱਥੋਂ ਤੱਕ ਇਸ ਤਰ੍ਹਾਂ ਰੱਖ ਲਾਂਗੇ ਤੇ ਇੱਥੋਂ ਆਪਾਂ ਪੈਨ ਜਿਹੜਾ ਇੱਥੋਂ ਉਰਲੀ ਸਾਈਡ ਲਗਾ ਲਾਂਗੇ, ਠੀਕ ਹੈ ਨਾ। ਇਹ ਸੈਂਟਰ ਦਾ ਨਾਲ ਸੈਂਟਰ ਮਿਲਾ ਲਿਆ ਇਸ ਤਰ੍ਹਾਂ ਤੇ ਇੱਥੇ ਆਪਾਂ ਇੱਕ ਪੈਨ ਲਾ ਲਾਂਗੇ।
ਠੀਕ ਹੈ, ਇੱਦਾਂ ਆਪਾਂ ਨੇ ਪੈਨ ਲਗਾ ਲਿਆ। ਹੁਣ ਆਪਾਂ ਇਹਦੇ ਵਿੱਚ ਸੈਂਟਰ ਦੇ ਵਿੱਚ ਸਿਲਾਈ ਲਾਵਾਂਗੇ ਇੱਕ, ਇੱਥੋਂ ਰੱਖ ਕੇ, ਜਿੱਥੇ ਆਪਣਾ ਦੋ ਇੰਚ ਦਾ ਪੌਣੇ ਦੋ ਦਾ ਨਿਸ਼ਾਨ ਲਾਇਆ ਤੇ ਉੱਥੋਂ ਆਪਾਂ ਸਿੱਧੀ ਰੱਖ ਕੇ ਸਿਲਾਈ ਲਗਾ ਲੈਣੀ ਆ, ਜਿੱਥੇ ਆਪਣੀ ਸੈਂਟਰ ਵਾਲੀ ਲਾਈਨ ਲੱਗੀ ਹੈ ਉਹਦੇ ਉੱਪਰ ਉੱਪਰ। ਤੇ ਆਪਾਂ ਵਿੰਗੀ ਨਹੀਂ ਲਾਉਣੀ ਕਿਉਂਕਿ ਪਲੇਟਾਂ ਦੇ ਵਿਚਾਲੇ ਆਪਣੇ ਬਿਲਕੁਲ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਨੇ ਇਹ ਜਿਹੜੀ ਸਿਲਾਈ ਲਗਾ ਲਈ ਹੈ। ਆਪਾਂ ਕਿਤੋਂ ਵੀ ਪਹਿਲਾਂ ਕੋਈ ਕੱਟ ਨਹੀਂ ਕਰਨਾ, ਠੀਕ ਹੈ। ਜਦੋਂ ਜਿੱਪ ਲਾਉਣੀ ਹੈ ਨਾ, ਇਸ ਤਰ੍ਹਾਂ ਆਪਾਂ ਨੇ ਜਿੱਪ ਲਾਉਣੀ ਹੈ ਤੇ ਬਹੁਤ ਹੀ ਸੌਖਾ ਜਿਹਾ ਤੇ ਈਜੀ ਜਿਹਾ ਤਰੀਕਾ, ਤੁਹਾਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝ ਆਊਗੀ। ਤੇ ਪਲੀਜ਼ ਮੇਰੀ ਵੀਡੀਓ ਜਿਹੜੀ ਲਾਸਟ ਤੱਕ ਦੇਖਿਓ ਤੁਸੀਂ, ਤੁਹਾਨੂੰ ਫਿਰ ਚੰਗੀ ਤਰ੍ਹਾਂ ਸਮਝ ਆਊਗੀ। ਹੁਣ ਆਪਾਂ ਇਸ ਤਰ੍ਹਾਂ ਜਿਹੜਾ ਇਹਦਾ ਨਿਸ਼ਾਨ ਲਗਾ ਲਿਆ ਦੋਨੇ ਸਾਈਡਾਂ ਤੋਂ ਦੇਖ ਕੇ, ਠੀਕ ਹੈ। ਤੇ ਤੁਸੀਂ ਇਸ ਤਰ੍ਹਾਂ ਦੂਰੀ ਰੱਖੀ ਤੋਂ ਵੀ ਤੁਸੀਂ ਇਹਦੀ ਸਿਲਾਈ ਮਤਲਬ ਲਗਾ ਸਕਦੇ ਆ। ਤੇ ਇੱਥੋਂ ਆਪਾਂ ਬਣਾ ਲੈਣੀ ਉੱਪਰਲੀ ਸਾਈਡ ਵੀ, ਜਿੱਥੇ ਆਪਣਾ ਨਿਸ਼ਾਨ ਹੈ, ਤੇ ਉੱਥੋਂ ਆਪਾਂ ਨੇ ਇਸ ਤਰ੍ਹਾਂ ਸਿੱਧੀ ਲਾਈਨ ਆ, ਉੱਥੋਂ ਆਪਾਂ ਇਸ ਤਰ੍ਹਾਂ ਵੀ ਬਣਾ ਲੈਣੀ ਹੈ। ਮਤਲਬ ਉੱਪਰਲੀ ਸਾਈਡ ਏ ਵਾਂਗੂ ਬਣੂਗੀ, ਨੀਚੇ ਵਾਲੀ ਸਾਈਡ ਵੀ। ਤੇ ਜਿਹੜੀ ਆਪਣੀ ਸਿਉਣ ਲੱਗੀ ਉਹਦੇ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਆਪਣੀ ਸਿਲਾਈ ਲੱਗਣੀ ਹੈ, ਇੱਕੋ ਜਿਹਾ ਸੰਨ ਛੱਡ ਕੇ, ਠੀਕ ਹੈ। ਤੇ ਇਹਨੂੰ ਇੱਦਾਂ ਕਰਕੇ ਵੀ ਆਪਾਂ ਸਿਲਾਈ ਲਾ ਸਕਦੇ ਹਾਂ ਤੇ ਆਪਾਂ ਖੋਲ੍ਹ ਕੇ ਵੀ ਪਹਿਲਾਂ ਇੱਕ ਸਿਲਾਈ ਲਾ ਸਕਦੇ ਹਾਂ। ਤੇ ਆਪਾਂ ਤੁਹਾਨੂੰ ਦੱਸਦੇ ਸੌਖੇ ਤਰੀਕੇ ਨਾਲ, ਇਹ ਆਪਣਾ ਹੈਗਾ ਜਮਾ ਐਂਡ ਵਾਲਾ ਤੇ ਇੱਥੋਂ ਆਪਾਂ ਵੀ ਬਣਾ ਲਈ ਹੈ। ਜਿਹੜੀ ਆਪਣੀ ਸਿਉਣ ਲੱਗੀ ਹੈ ਉਹਦੇ ਦੋਨਾਂ ਸਾਈਡਾਂ ਤੇ ਇੱਕੋ ਜਿਹਾ ਸੰਨ ਛੱਡ ਕੇ ਆਪਾਂ ਸਿਲਾਈ ਲਾਉਣੀ ਹੈ। ਤੇ ਹੁਣ ਆਪਾਂ ਜਿਹੜੀ ਕਰੀ ਇਹਦੇ ਇੱਦਾਂ ਫੋਲਡ ਨਹੀਂ ਕਰਾਂਗੇ, ਆਪਾਂ ਇਹਨੂੰ ਖੋਲ੍ਹ ਕੇ ਰੱਖ ਕੇ ਹੀ ਮਾਰਾਂਗੇ, ਠੀਕ ਹੈ ਨਾ। ਇੱਥੋਂ ਆਪਾਂ ਬਿਲਕੁਲ ਜਿੱਥੇ ਆਪਣਾ ਜਮਾ ਉੱਪਰਲੀ ਸਾਈਡ ਉੱਥੇ ਰੱਖਾਂਗੇ ਸੂਈ ਨੂੰ ਵਿੱਚ ਕਰਕੇ, ਤੇ ਪਹਿਲਾਂ ਇੱਧਰ ਨੂੰ ਥੋੜ੍ਹਾ ਤਿਕੋਨਾ ਲਿਆ ਕੇ ਤੇ ਸਿਉਣ ਦੇ ਨਾਲ ਨਾਲ ਇੱਕੋ ਜਿਹਾ ਥਾਂ ਛੱਡਾਂਗੇ ਆਪਾਂ, ਠੀਕ ਹੈ, ਥੋੜ੍ਹੀ ਥੋੜ੍ਹੀ ਵਿੱਥ ਤੇ। ਤੇ ਇੱਥੇ ਆ ਕੇ ਫਿਰ ਆਪਣੀ ਜਿਹੜੀ ਵੀ ਬਣੀ ਸੀ ਨਾ, ਇੱਦਾਂ ਆਪਾਂ ਇੱਧਰਲੀ ਸਾਈਡ ਨੂੰ ਲੈ ਜਾਂਗੇ। ਸੂਈ ਨੂੰ ਵਿੱਚ ਰੱਖਣਾ, ਠੀਕ ਹੈ। ਜਦੋਂ ਤੁਸੀਂ ਮੋੜਨਾ ਕਿਤੋਂ ਵੀ, ਸੂਈ ਵਿੱਚ ਰੱਖ ਕੇ ਹੀ ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਘੁਮਾਉਣਾ। ਤੇ ਇੱਧਰਲੀ ਸਾਈਡ ਵੀ ਆਪਾਂ ਓਨਾ ਕੱਪੜਾ ਹੀ ਉੱਧਰਲੀ ਸਾਈਡ ਛੱਡਣਾ ਸਿਲਾਈ ਦੇ ਨਾਲ ਨਾਲ। ਤੇ ਇੱਥੇ ਵੀ ਆਪਾਂ ਉੱਦਾਂ ਹੀ ਕੋਰਨਰ ਤਿੱਖਾ ਬਣਾ ਕੇ ਤੇ ਡਬਲ ਸਿਲਾਈ ਕਰ ਦਿਆਂਗੇ ਇੱਥੇ ਥੋੜ੍ਹੀ ਜਿਹੀ, ਜਿੱਥੋਂ ਸ਼ੁਰੂ ਕੀਤਾ ਸੀ, ਠੀਕ ਹੈ। ਇੱਦਾਂ ਆਪਾਂ ਨੇ ਸਿਲਾਈ ਲਾ ਲੈਣੀ ਹੈ। ਤੇ ਕੱਟ ਆਪਾਂ ਹੁਣ ਬਾਅਦ 'ਚ ਕਰਨਾ, ਪਹਿਲਾਂ ਆਪਾਂ ਕੋਈ ਕੱਟ ਨਹੀਂ ਕਰਨਾ ਇਹਦੇ ਵਿੱਚ, ਠੀਕ ਹੈ। ਹੁਣ ਆਪਣੀ ਇਸ ਤਰ੍ਹਾਂ ਲੱਗ ਗਈ ਹੈ। ਇਹ ਆਪਾਂ ਬਰੀਕ ਬਖੇ ਨਾਲ ਲਗਾਉਣੀ ਹੁੰਦੀ ਹੈ। ਦੇਖ ਸਕਦੇ ਤੁਸੀਂ ਆਪਣੀ ਇੱਕੋ ਜਿਹੀ ਵਿੱਥ ਛੱਡ ਛੱਡ ਕੇ ਸਿਲਾਈ ਲੱਗ ਗਈ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਇੱਦਾਂ ਕਰਕੇ ਇੱਕ ਸਿਲਾਈ ਆਪਾਂ ਹੋਰ ਲਾਉਣੀ ਹੈ, ਠੀਕ ਹੈ, ਤਾਂ ਕਿ ਆਪਣਾ ਜਿਹੜਾ ਕੱਪੜਾ ਵਿੱਚੋਂ ਨਿਕਲੇ ਨਾ ਤੇ ਆਪਣੀ ਜਿਹੜੀ ਸਿਲਾਈ ਹੈ ਉਹ ਡਬਲ ਹੋ ਜੂਗੀ। ਤੇ ਇੱਦਾਂ ਆਪਾਂ ਨੇ ਦੋਨੇ ਬਰਾਬਰ ਕਰ ਲੈਣੇ ਆ ਤੇ ਇੱਕ ਵਾਰੀ ਫਿਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ, ਠੀਕ ਹੈ ਜੀ।
ਇਹ ਜਮਾਂ ਬਰਾਬਰ ਕਰ ਲਿਆ ਇੱਥੋਂ, ਠੀਕ ਹੈ, ਕਿਉਂਕਿ ਆਪਣੀ ਸਿਲਾਈ ਫੇਰ ਹੀ ਲੱਗਣੀ ਹੈ। ਜੇ ਆਪਣੀ ਥੋੜ੍ਹੀ ਜਿਹੀ ਵੀ ਵਿੱਥ ਹੋ ਗਈ ਤੇ ਆਪਣੀ ਸਿਲਾਈ ਜਿਹੜੀ ਉਹ ਫਿਰ ਥੱਲੇ ਲੱਗ ਜੂਗੀ ਤੇ ਕੱਪੜਾ ਆਪਣਾ ਜਿਹੜਾ ਇਹ ਨਾਲ ਅਟੈਚ ਨਹੀਂ ਹੋਊਗਾ। ਤਾਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰਕੇ ਫਿਰ ਇਹਦੀ ਸਿਲਾਈ ਲਾਵਾਂਗੇ। ਸਿਲਾਈ ਆਪਾਂ ਫਿਰ ਲਾਵਾਂਗੇ ਇੱਧਰਲੀ ਸਾਈਡ ਦੀ, ਕਿਉਂਕਿ ਉੱਧਰਲੀ ਸਾਈਡ ਦੀ ਆਪਾਂ ਨੂੰ ਦਿਖ ਨਹੀਂ ਰਹੀ ਸਿਲਾਈ। ਜਿਹੜੀ ਸਿਲਾਈ ਆਪਾਂ ਪਹਿਲਾਂ ਲਗਾਈ ਹੈ ਨਾ, ਉਹਦੇ ਉੱਪਰ ਉੱਪਰ ਹੀ ਲਗਾਉਣੀ ਹੈ, ਠੀਕ ਹੈ। ਉੱਪਰੋਂ ਹੀ ਸ਼ੁਰੂ ਕਰਾਂਗੇ। ਜਿਹੜੀ ਆਪਾਂ ਪਰਲੀ ਸਾਈਡ ਨੂੰ ਸਿਲਾਈ ਲਾਈ, ਉਹਦੇ ਨਾਲ ਨਾਲ ਕਰਕੇ ਸਿਲਾਈ ਇੱਦਾਂ ਲਾਉਣ ਸ਼ੁਰੂ ਕਰਾਂਗੇ, ਠੀਕ ਹੈ। ਤੇ ਆਪਾਂ ਸਾਰੇ ਚਾਰ ਚੁਫੇਰੇ ਇਹਦੀ ਸਿਲਾਈ ਲਗਾਉਣੀ ਹੈ, ਬਰੀਕ ਵਖਾ ਕਰਕੇ ਆਪਾਂ ਲਾਉਣੀ ਹੈ, ਠੀਕ ਹੈ। ਤੇ ਇੱਥੋਂ ਕੋਰਨਰ ਵੀ ਉੱਦਾਂ ਹੀ ਬਣਾਵਾਂਗੇ ਤੇ ਇੱਦਾਂ ਆਪਾਂ ਸਾਰੀ ਸਿਲਾਈ, ਠੀਕ ਹੈ ਜੀ, ਲੱਗ ਗਈ। ਆਪਾਂ ਕੋਰਨਰ ਤੋਂ ਡਬਲ ਕਰ ਲਈ ਹੈ ਤੇ ਇੱਦਾਂ ਆਪਣੀ ਇਹ ਸਾਰੀ ਲੱਗ ਗਈ ਸਿਲਾਈ। ਹੁਣ ਦੇਖ ਸਕਦੇ ਇਹ ਕੱਪੜਾ ਜਿਹੜਾ ਆਪਣਾ ਨਾਲ ਅਟੈਚ ਹੋ ਗਿਆ, ਇੱਧਰਲੀ ਸਾਈਡ ਆਪਣੀ ਸਿਲਾਈ ਆ ਗਈ ਹੈ, ਠੀਕ ਹੈ ਨਾ, ਇਹ ਨਾਲ ਇਹਦੇ ਜੁੜ ਗਿਆ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ ਵੀ ਸੈਂਟਰ ਦੇ ਵਿੱਚੋਂ ਹੁਣ ਕੱਟ ਕਰਨਾ ਆਪਾਂ, ਠੀਕ ਹੈ। ਇੱਥੋਂ ਐਕਸਟਰਾ ਕੱਪੜਾ ਥੋੜ੍ਹਾ ਜਿਹਾ ਕੱਟ ਕਰ ਦਾਂਗੇ ਤੇ ਇੱਧਰਲੀ ਸਾਈਡ ਆਪਾਂ ਜਿਹੜਾ ਸਿਲਾਈ ਦਿਖ ਰਹੀ ਹੈ, ਇੱਥੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੜਾਂਗੇ ਤੇ ਛੋਟਾ ਜਿਹਾ ਕੱਟ ਲਾ ਲਾਂਗੇ ਵੀ ਜਿਹੜੀ ਜਮਾਂ ਸਿਲਾਈ ਸੈਂਟਰ 'ਚ ਲਾਈ ਸੀ, ਠੀਕ ਹੈ, ਉੱਥੇ ਕੱਟ ਲਾਉਣਾ ਆਪਾਂ। ਫਿਰ ਆਪਾਂ ਇੱਥੋਂ ਸਿਲਾਈ ਜਿਹੜੀ ਵਿਚਾਲੜੀ ਹੈ ਨਾ, ਉਹਨੂੰ ਉਹਦੇ ਉੱਪਰ ਉੱਪਰ ਕੱਟ ਕਰਨਾ। ਜਿਹੜੀ ਪਹਿਲਾਂ ਸਿਉਣ ਲਾਈ ਸੀ ਆਪਾਂ ਸਾਈਡਾਂ 'ਤੇ ਆਪਾਂ ਇੱਕੋ ਜਿਹਾ ਛੱਡ ਕੇ ਤੇ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਕੱਟ ਕਰ ਲਾਂਗੇ। ਤੇ ਕੋਰਨਰ 'ਚ ਬਹੁਤ ਧਿਆਨ ਨਾਲ ਕੱਟ ਕਰਨਾ ਆਪਾਂ, ਸਿਲਾਈ ਨਾ ਕੱਟੀ ਜਾਵੇ, ਠੀਕ ਹੈ ਨਾ। ਇੱਥੇ ਤਾਂ ਹੀ ਆਪਾਂ ਡਬਲ ਡਬਲ ਸਿਲਾਈ ਲਾਉਂਦੇ ਹਾਂ ਤਾਂ ਕਿ ਆਪਣਾ ਕੱਪੜਾ ਜਿਹੜਾ ਵਿੱਚੋਂ ਨਿਕਲੇ ਨਾ। ਤੇ ਇੱਧਰਲੀ ਸਾਈਡ ਨੂੰ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਰਹਿੰਦਾ ਕੱਟ ਲੈਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਕੱਟ ਲਿਆ ਤੇ ਜਿਹੜਾ ਐਕਸਟਰਾ ਜਿਹੜਾ ਧਾਗੇ ਉਹ ਆਪਾਂ ਕੱਟ ਕਰ ਲਿਆ। ਹੁਣ ਆਪਾਂ ਇੱਦਾਂ ਇਹ ਜਿਹੜਾ ਲਾਈਨ ਹੈ ਲਾਈ ਆਪਣੀ ਇੱਧਰ ਸਿਲਾਈ, ਇਹਨੂੰ ਆਪਾਂ ਅੰਦਰ ਨੂੰ ਰੱਖ ਕੇ ਤੇ ਇਹਦੇ ਉੱਪਰ ਉੱਪਰ ਇਸ ਤਰ੍ਹਾਂ ਸਿਲਾਈ ਲਾਵਾਂਗੇ, ਠੀਕ ਹੈ। ਨਾਲ ਨਾਲ ਰੱਖ ਕੇ ਸਿਲਾਈ ਲਾਉਣੀ ਇਹਦੇ, ਜਿਹੜੀ ਆਪਣੀ ਉਹ ਸਿਉਣ ਨੱਪੀ ਜਾਵੇ। ਕੋਰਨਰ 'ਚ ਆ ਗਏ। ਹੁਣ ਆਪਾਂ ਇੱਧਰਲੀ ਸਾਈਡ ਵਾਲਾ ਕੱਪੜਾ ਪਰਲੀ ਸਾਈਡ ਕਰ ਦੇਣਾ। ਜਿਹੜੀ ਇਹ ਸਿਉਣ ਇੱਧਰ ਨੂੰ ਰੱਖਾਂਗੇ ਤੇ ਇਹਦੇ ਵੀ ਉੱਪਰ ਉੱਪਰ ਦੀ ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ, ਤਾਂ ਕਿ ਆਪਣਾ ਜਿਹੜਾ ਕੱਪੜਾ ਉਹ ਚੰਗੀ ਤਰ੍ਹਾਂ ਨਾਲ ਅਟੈਚ ਹੋ ਜੇ ਤੇ ਆਪਣਾ ਕੱਪੜਾ ਬਾਹਰ ਨਾ ਨਿਕਲੇ, ਠੀਕ ਹੈ। ਇਸ ਤਰ੍ਹਾਂ ਆਪਣੀ ਇਹ ਕੱਪ ਜਿਹੜਾ ਕੱਪੜਾ ਲਗਾ ਲਿਆ ਆਪਾਂ ਨੇ, ਹੈ ਨਾ, ਪੱਟੀ ਜਿਹੜੀ ਤਿਆਰ ਕੀਤੀ ਸੀ। ਹੁਣ ਆਪਾਂ ਲਗਾਉਣੀ ਇਹਦੇ ਉੱਪਰ ਜਿੱਪ। ਜਿੱਪ ਆਪਾਂ ਕਿਵੇਂ ਲਾਉਣੀ ਹੈ? ਇਸ ਤਰ੍ਹਾਂ ਸਿੱਧੀ ਜਿੱਪ ਆਪਾਂ ਰੱਖ ਕੇ ਇਸ ਤਰ੍ਹਾਂ ਦੋਨੇ ਸਾਈਡਾਂ 'ਤੇ ਨਿਸ਼ਾਨ ਲਗਾ ਲਾਂਗੇ, ਇਹ ਨਿਸ਼ਾਨ ਤਾਂ ਲਗਾਉਣੇ ਹੁੰਦੇ ਆ ਤਾਂ ਕਿ ਆਪਣੀ ਜਿਹੜੀ ਜਿੱਪ ਆ ਉੱਚੀ ਨੀਵੀਂ ਨਾ ਲੱਗੇ ਤੇ ਸੇਮ ਲੱਗੇ, ਤਾਂ ਹੀ ਫੇਰ ਹੀ ਆਪਣੀ ਜਿਹੜੀ ਜਿੱਪ ਆ ਸਹੀ ਤਰੀਕੇ ਨਾਲ ਅੜਦੀ ਹੈ। ਨਹੀਂ ਆਪਣੀ ਉੱਚੀ ਨੀਵੀਂ ਲੱਗ ਜਾਂਦੀ ਹੈ ਤੇ ਫਿਰ ਸਹੀ ਨਹੀਂ ਅੜਦੀ, ਵਲ ਪੈਣ ਲੱਗ ਜਾਂਦੇ ਆ। ਹੁਣ ਆਪਾਂ ਜਿਹੜੀ ਇਹ ਜਿੱਪ ਇਸ ਤਰ੍ਹਾਂ ਖੋਲ੍ਹ ਕੇ ਰੱਖ ਲੈਣੀ, ਸਿੱਧਾ ਪਾਸਾ, ਠੀਕ ਹੈ। ਸਿੱਧਾ ਪਾਸਾ ਖੋਲ੍ਹ ਕੇ ਰੱਖ ਲਿਆ ਤੇ ਇੱਦਾਂ ਆਪਾਂ ਨੇ ਉਲਟਾ ਲੈਣਾ। ਉਲਟਾ ਕੇ ਆਪਾਂ ਇਹ ਵਾਲਾ ਜਿਹੜਾ ਕੱਪੜਾ ਇਹਨੂੰ ਇੱਧਰਲੀ ਸਾਈਡ ਨੂੰ ਕਰ ਦਿਆਂਗੇ, ਠੀਕ ਹੈ ਜੀ। ਤੇ ਉੱਪਰੋਂ ਸ਼ੁਰੂ ਕਰਾਂਗੇ ਆਪਾਂ ਜਿੱਪ ਲਾਉਣੀ, ਬਿਲਕੁਲ ਸਿਰੇ ਤੋਂ ਰੱਖਾਂਗੇ, ਠੀਕ ਹੈ। ਇੱਥੋਂ ਰੱਖ ਕੇ ਇੱਥੋਂ ਰੱਖ ਕੇ ਆਪਾਂ ਸਿੱਧੀ ਸਿਲਾਈ ਇਹਦੇ ਨਾਲ ਨਾਲ ਕਰਕੇ ਲਗਾਉਣੀ ਹੈ। ਥੋੜ੍ਹੀ ਜਿਹੀ ਸਿਲਾਈ ਆਪਾਂ ਇੱਦਾਂ ਹੀ ਲਾ ਲਾਂਗੇ ਉੱਪਰਲੀ ਸਾਈਡ ਤਾਂ, ਅਤੇ ਜਿੱਥੋਂ ਤੱਕ ਆਪਣਾ ਕੱਟ ਹੈ ਉੱਥੋਂ ਆਪਾਂ ਇਸ ਤਰ੍ਹਾਂ ਖੋਲ੍ਹ ਕੇ ਰੱਖਣੀ ਹੈ, ਠੀਕ ਹੈ। ਖੋਲ੍ਹ ਕੇ ਰੱਖ ਕੇ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ। ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਜਿਹੜੀ ਆਹ ਚੀਜ਼ ਹੈ ਨਾ, ਖੋਲ੍ਹ ਕੇ ਇਹਦੇ ਨਾਲ ਨਾਲ ਆਪਣੀ ਸਿਲਾਈ ਆਉਣੀ ਚਾਹੀਦੀ ਹੈ ਅਤੇ ਜਿਹੜੀ ਆਪਣੀ ਇਹਦੇ ਉੱਪਰ ਨਹੀਂ ਵੱਜਣੀ ਚਾਹੀਦੀ ਜਿੱਪ ਦੇ, ਠੀਕ ਹੈ। ਅਤੇ ਜਿਹੜਾ ਆਪਣਾ ਕੱਪੜਾ ਇਹਦੇ ਉੱਪਰ ਸਿਲਾਈ ਲਾਉਣੀ ਆਪਾਂ ਨਾਲ ਨਾਲ ਕਰਕੇ। ਇਸ ਤਰ੍ਹਾਂ ਜਿੱਪ ਨੂੰ ਖੋਲ੍ਹ ਲੈਣਾ ਅਤੇ ਥੋੜ੍ਹੀ ਜਿਹੀ ਅਤੇ ਇੱਦਾਂ ਆਪਾਂ ਇਹ ਤੋਂ ਸ਼ੁਰੂ ਕਰ ਲੈਣੀ ਹੈ ਕੋਰਨਰ 'ਚੋਂ। ਇੱਥੋਂ ਆਪਾਂ ਇਸ ਤਰ੍ਹਾਂ ਰੱਖ ਕੇ ਇੱਕ ਵਾਰ ਸ਼ੁਰੂ ਕਰਕੇ ਨਾ ਖੋਲ੍ਹ ਖੋਲ੍ਹ ਕੇ ਜਿੱਪ ਥੋੜ੍ਹੀ ਜਿਹੀ ਰੱਖ ਕੇ, ਅਤੇ ਜਿੱਥੇ ਆਪਣਾ ਇਹ ਬਣੀ ਹੋਈ ਹੈ ਨਾ ਕੰਗਰੀ ਜਿਹੀ, ਉਹਦੇ ਉੱਪਰ ਨਹੀਂ ਸਿਉਣ ਵੱਜਣੀ ਚਾਹੀਦੀ। ਜਿਹੜੀ ਕਿੰਗਰੀ ਜਿਹੀ ਬਣੀ ਹੁੰਦੀ ਹੈ ਉਹ ਜੇ ਉਹਦੇ ਉੱਪਰ ਸਿਲਾਈ ਲੱਗ ਜੇ ਤਾਂ ਫਿਰ ਆਪਣੀ ਜਿੱਪ ਬੰਦ ਨਹੀਂ ਹੁੰਦੀ ਗੀ, ਠੀਕ ਹੈ ਨਾ। ਉਦੋਂ ਥੋੜ੍ਹਾ ਜਿਹਾ ਨਾਲ ਨਾਲ ਲਾਉਣੀ ਉਹਨੂੰ ਬਚਾ ਕੇ ਅਤੇ ਬਿਲਕੁਲ ਕੱਪੜੇ ਦੇ ਉੱਪਰ ਅਤੇ ਜਿਹੜੀ ਪੇਸਟਿੰਗ ਪੇਪਰ ਵਾਲਾ ਲਾਇਆ ਉਹਦੇ ਨਾਲ ਨਾਲ ਲਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਨਾਲ ਨਾਲ ਰੱਖੀ ਜਾਣੀ ਹੈ ਅਤੇ ਜਿੱਪ ਨੂੰ ਆਪਾਂ ਬਿਲਕੁਲ ਵੀ ਨਹੀਂ ਖਿੱਚਣਾ, ਨਾ ਆਪਾਂ ਕੱਪੜੇ ਨੂੰ, ਠੀਕ ਹੈ। ਅਤੇ ਇਸ ਤਰੀਕੇ ਨਾਲ ਆਪਾਂ ਇੱਦਾਂ ਨੀਚੇ ਤੱਕ ਇਹਨੂੰ ਲਗਾ ਲੈਣਾ। ਕੋਰਨਰ ਤੱਕ ਜਮਾਂ ਸਿੱਧੀ ਲਿਆਵਾਂਗੇ। ਪਹਿਲਾਂ ਕੋਰਨਰ ਤੱਕ ਚੰਗੀ ਤਰ੍ਹਾਂ ਉੱਥੋਂ ਤੱਕ ਲਗਾ ਕੇ ਫਿਰ ਆਪਾਂ ਕੱਪੜੇ ਦੇ ਨੀਚੇ ਜਿਹੜਾ ਬਚਿਆ ਨਾ ਇਹਦੇ ਉੱਪਰ ਵੀ ਇਸ ਤਰ੍ਹਾਂ ਲਗਾ ਲੈਣਾ, ਠੀਕ ਹੈ। ਇੱਦਾਂ ਇੱਧਰਲੀ ਸਾਈਡ ਲੱਗ ਗਈ। ਹੁਣ ਆਪਾਂ ਦੂਸਰੀ ਸਾਈਡ ਲਗਾਵਾਂਗੇ ਅਤੇ ਦੂਸਰੀ ਸਾਈਡ ਲਗਾਉਣ ਲਈ ਆਪਾਂ ਨੇ ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖ ਲੈਣਾ, ਠੀਕ ਹੈ ਜੀ। ਅਤੇ ਇੱਕ ਵਾਰੀ ਪਹਿਲਾਂ ਆਪਾਂ ਨਾ ਬੰਦ ਕਰਕੇ ਦੇਖਾਂਗੇ ਇਹਨੂੰ। ਇਸ ਤਰ੍ਹਾਂ ਸੈੱਟ ਕਰ ਲਓ ਅਤੇ ਬੰਦ ਕਰਕੇ ਦੇਖਣੀ ਵੀ ਆਪਣੀ ਜਿੱਪ ਬੰਦ ਹੋ ਰਹੀ ਹੈ। ਜੇਕਰ ਆਪਣੀ ਜਿੱਪ ਬੰਦ ਹੋ ਰਹੀ ਤਾਂ ਆਪਣੀ ਸਹੀ ਲੱਗੀ ਹੈ ਇੱਧਰਲੀ ਸਾਈਡ। ਹੁਣ ਆਪਾਂ ਦੂਸਰੀ ਸਾਈਡ ਲਗਾਵਾਂਗੇ। ਦੂਸਰੀ ਸਾਈਡ ਲਾਉਣ ਲਈ ਇਸ ਤਰ੍ਹਾਂ ਤੁਸੀਂ ਜਿੱਪ ਨੂੰ ਸੈੱਟ ਕਰਕੇ ਰੱਖ ਲਓ ਅਤੇ ਇਹ ਪਾਸਾ ਜਿਹੜਾ ਇੱਧਰਲੀ ਸਾਈਡ ਹੈ ਅਤੇ ਇੱਧਰ ਆਊਗਾ, ਅਤੇ ਜਿੱਦਾਂ ਇੱਧਰਲੀ ਸਾਈਡ ਨੂੰ ਉਲਟਾਇਆ ਅਤੇ ਉੱਦਾਂ ਹੀ ਆਪਾਂ ਇਹਨੂੰ ਇਸ ਤਰ੍ਹਾਂ ਉਲਟਾਉਣਾ, ਸੇਮ ਇੱਕੋ ਜਿਹੀ, ਠੀਕ ਹੈ। ਇਹ ਨਹੀਂ ਵੀ ਇੱਕ ਇੱਧਰਲੀ ਸਾਈਡ ਨੂੰ ਉਲਟਾਇਆ, ਦੂਸਰਾ ਦੂਸਰੀ ਸਾਈਡ ਨੂੰ, ਫਿਰ ਆਪਣੀ ਜਿੱਪ ਜਿਹੜੀ ਬੰਦ ਨਹੀਂ ਹੋਣੀ, ਠੀਕ ਹੈ। ਥੱਲੇ ਵਲ ਪੈ ਜਾਂਦਾ ਹੁੰਦਾ ਫਿਰ ਜਿੱਪ ਦਾ। ਇਹਨੂੰ ਆਪਾਂ ਸੈੱਟ ਕਰਕੇ ਚੈੱਕ ਕਰਕੇ ਇਸ ਤਰ੍ਹਾਂ ਨਾਲ ਰੱਖਾਂਗੇ ਅਤੇ ਕੱਪੜਾ ਸਾਰਾ ਪਰਲੀ ਸਾਈਡ ਕਰਾਂਗੇ ਅਤੇ ਉੱਪਰਲੀ ਸਾਈਡ ਤੋਂ ਸ਼ੁਰੂ ਕਰਾਂਗੇ।
ਇੱਥੋਂ ਆਪਾਂ ਸ਼ੁਰੂ ਕਰ ਲਾਂਗੇ। ਇੱਥੋਂ ਸ਼ੁਰੂ ਕਰਾਂਗੇ, ਕੱਪੜੇ ਦੇ ਉੱਪਰ ਰੱਖ ਰੱਖ ਕੇ ਲਾਉਣੀ ਹੈ, ਠੀਕ ਹੈ। ਪੇਸਟਿੰਗ ਵਾਲੇ ਪੇ ਕੱਪੜੇ 'ਤੇ ਨਹੀਂ ਲਗਾਉਣੀ, ਜਿਹੜਾ ਆਪਣੀ ਕਮੀਜ਼ ਵਾਲਾ ਸ਼ਰਟ ਵਾਲਾ ਕੱਪੜਾ ਉਹਦੇ ਉੱਪਰ ਨਾਲ ਨਾਲ ਰੱਖਣੀ ਇਹਦੇ, ਠੀਕ ਹੈ। ਪਹਿਲਾਂ ਸਿਲਾਈ ਜਿਹੜੀ ਲੱਗੀ ਹੈ ਅਤੇ ਬਿਲਕੁਲ ਵੀ ਤੁਸੀਂ ਜਿੱਪ ਨੂੰ ਖਿੱਚਣਾ ਨਹੀਂ ਗਾ, ਨਾ ਕੱਪੜਾ ਖਿੱਚਣਾ, ਠੀਕ ਹੈ। ਇੱਦਾਂ ਆਪਾਂ ਨੇ ਖੋਲ੍ਹ ਖੋਲ੍ਹ ਕੇ ਜਿੱਪ ਰੱਖਣੀ ਹੈ ਅਤੇ ਨਾਲ ਨਾਲ ਸਿਲਾਈ ਲਾਈ ਜਾਣੀ ਹੈ ਅਤੇ ਨੀਚੇ ਵਾਲਾ ਕੱਪੜਾ ਕੋਈ ਵੀ ਵਿੱਚ ਨਹੀਂ ਆਉਣਾ ਚਾਹੀਦਾ, ਠੀਕ ਹੈ ਜੀ। ਅਤੇ ਆਪਾਂ ਜਮਾਂ ਕੋਰਨਰ 'ਚ ਆ ਕੇ ਨਾ ਉੱਥੋਂ ਤੱਕ ਇੱਦਾਂ ਹੀ ਸਿੱਧੀ ਲਾਈ ਆਉਣੀ ਹੈ ਇੱਦਾਂ, ਠੀਕ ਹੈ। ਇਹਦੀ ਆਪਾਂ ਜਿਹੜੀ ਐਂਡ ਤੱਕ ਨਹੀਂ ਲਗਾਵਾਂਗੇ ਸਿਲਾਈ, ਜਮਾਂ ਕੋਰਨਰ ਤੱਕ ਹੀ ਲਗਾ ਕੇ ਆਪਾਂ ਇਹਨੂੰ ਕੱਢ ਲੈਣਾ। ਜੇ ਇਹਨੂੰ ਆਪਾਂ ਐਂਡ ਤੱਕ ਤਾਂ ਨਹੀਂ ਲਾਉਣਾ ਕਿਉਂਕਿ ਫਿਰ ਆਪਣਾ ਜਿਹੜੀ ਕੁੰਡਾ ਉੱਪਰ ਨਹੀਂ ਆਉਣਾ। ਹੁਣ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਨਾਲ ਵੀ ਇਹਨੂੰ ਸਾਈਡਾਂ ਨੂੰ ਕਰ ਸਕਦੇ ਹਾਂ। ਅਤੇ ਇੱਦਾਂ ਆਪਾਂ ਨੇ ਹੁਣ ਲਗਾ ਲਈ। ਹੁਣ ਇਹਨੂੰ ਕੁੰਡੇ ਨੂੰ, ਕੱਪੜੇ ਨੂੰ ਦੂਸਰੀ ਸਾਈਡ ਨੂੰ ਕਰਾਂਗੇ ਸਾਰੇ ਨੂੰ, ਉੱਪਰਲਾ ਜਿਹੜਾ ਉਹ ਵੀ ਅਤੇ ਦੂਸਰੀ ਸਾਈਡ ਵਾਲਾ ਵੀ। ਇਸ ਤਰ੍ਹਾਂ ਆਪਾਂ ਨੇ ਇੱਦਾਂ ਕਰ ਲਿਆ ਨਾ। ਹੁਣ ਆਪਾਂ ਦੂਸਰੀ ਸਾਈਡ ਕਰਕੇ ਇਹਦਾ ਜਿਹੜਾ ਵਾਲ ਹੈ ਇਸ ਤਰ੍ਹਾਂ ਘੁਮਾ ਲਾਂਗੇ, ਘੁਮਾ ਕੇ ਅਤੇ ਕੁੰਡਾ ਜਿਹੜਾ ਉੱਪਰਲੀ ਸਾਈਡ ਲਿਜਾਵਾਂਗੇ। ਇੱਦਾਂ ਕੁੰਡੇ ਨੂੰ ਉੱਪਰਲੀ ਸਾਈਡ ਨੂੰ ਕੱਢ ਲਓ ਇੱਥੋਂ ਦੀ, ਠੀਕ ਹੈ। ਇੱਦਾਂ ਫੜ ਲਿਆ ਕੁੰਡਾ ਅਤੇ ਇਹਨੂੰ ਆਪਾਂ ਖਿੱਚ ਕੇ ਥੋੜ੍ਹਾ ਜਿਹਾ ਉੱਪਰਲੀ ਸਾਈਡ ਨੂੰ ਇੱਥੋਂ ਦੀ ਕੱਢਾਂਗੇ। ਅਤੇ ਜਿਹੜਾ ਕੋਈ ਧਾਗਾ ਵਗੈਰਾ ਮੂਹਰੇ ਹੈ ਨਾ ਉਹਨੂੰ ਕੱਟ ਲੈਣਾ, ਨਹੀਂ ਤਾਂ ਆਪਣੀ ਜਿਹੜੀ ਜਿੱਪ ਬੰਦ ਨਹੀਂ ਹੁੰਦੀ, ਉਹ ਧਾਗਾ ਵਿੱਚ ਅੜ ਜਾਂਦਾ, ਠੀਕ ਹੈ। ਅਤੇ ਇੱਦਾਂ ਆਪਾਂ ਨੇ ਸੈੱਟ ਕਰਕੇ ਕੇਰਾਂ ਕੁੰਡੇ ਨੂੰ ਇੱਥੋਂ ਥੋੜ੍ਹਾ ਜਿਹਾ ਮੁਸ਼ਕਲ ਨਾਲ ਨਿਕਲਦਾ ਹੁੰਦਾ, ਜ਼ਿਆਦਾ ਨਹੀਂ ਤੁਸੀਂ ਖਿੱਚਣਾ, ਠੀਕ ਹੈ, ਨਹੀਂ ਤਾਂ ਆਪਣਾ ਕੁੰਡਾ ਵਿੱਚੋਂ ਨਿਕਲ ਜਾਂਦਾ, ਫਿਰ ਆਪਣੀ ਜਿੱਪ ਖਰਾਬ ਹੋ ਜਾਂਦੀ ਹੈ ਨਾ। ਅਤੇ ਚੰਗੀ ਤਰ੍ਹਾਂ ਉਹ ਸੈੱਟ ਕਰ ਲੈਣਾ। ਅਤੇ ਇੱਥੋਂ ਕਈ ਵਾਰ ਧਾਗਾ ਵਗੈਰਾ ਅੜਦਾ ਹੁੰਦਾ ਜਾਂ ਆਪਣੀ ਜਿੱਪ ਦੇ ਉੱਪਰ ਸਿਲਾਈ ਲੱਗ ਜਾਂਦੀ ਹੁੰਦੀ ਹੈ ਨਾ, ਜਿਹੜੇ ਆਪਣੇ ਦੰਦੇ ਹੁੰਦੇ ਆ। ਅਤੇ ਹੁਣ ਆਪਣਾ ਕੁੰਡਾ ਜਿਹੜਾ ਉੱਪਰ ਆ ਗਿਆ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲਗਾ ਕੇ ਦੇਖਾਂਗੇ ਅਤੇ ਆਪਣੀ ਜਿੱਪ ਜਿਹੜੀ ਸਹੀ ਤਰੀਕੇ ਨਾਲ ਲੱਗ ਗਈ ਹੈ, ਠੀਕ ਹੈ। ਅਤੇ ਹੁਣ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਕੱਪੜਾ ਜਿਹੜਾ ਸਾਈਡਾਂ ਨੂੰ ਕਰ ਲਾਂਗੇ, ਠੀਕ ਹੈ। ਇੱਦਾਂ ਸਾਈਡਾਂ ਨੂੰ ਕਰ ਲਿਆ ਅਤੇ ਜਿਹੜੇ ਆਪਣੇ ਜਿੱਪ ਆ ਇਸ ਤਰੀਕੇ ਨਾਲ ਲਾ ਕੇ ਤਿਆਰ ਹੋ ਗਈ ਹੈ। ਅਤੇ ਜਿਹੜੀ ਗੁੰਮ ਜਿੱਪ ਤੁਸੀਂ ਇੱਦਾਂ ਲਾਉਣੀ ਹੈ। ਅਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਉੱਪਰਲੀ ਸਾਈਡ ਜਿਹੜਾ ਇਹ ਧਾਗੇ ਕੱਟ ਕਰ ਦਾਂਗੇ। ਅਤੇ ਹੁਣ ਆਪਾਂ ਦੂਸਰੀ ਸਾਈਡ ਤੋਂ ਜਿੱਪ ਨੂੰ ਕਿਵੇਂ ਤਿਆਰ ਕਰਨਾ। ਹੁਣ ਆਪਾਂ ਇੱਧਰਲੀ ਸਾਈਡ ਪੂਰੀ ਫਿਨਿਸ਼ਿੰਗ ਨਾਲ ਲੱਗ ਗਈ, ਕੋਈ ਵੀ ਆਪਣਾ ਵਲ ਨਹੀਂ ਪਿਆ, ਨਾ ਆਪਣਾ ਇੱਧਰਲੀ ਸਾਈਡ ਕੋਈ ਵਲ ਪਿਆ ਅਤੇ ਨਾ ਹੀ ਆਪਣਾ ਇੱਧਰਲੀ ਸਾਈਡ। ਇਸ ਤਰੀਕੇ ਨਾਲ ਤੁਸੀਂ ਜਿਹੜੀ ਜਿੱਪ ਗੁੰਮ ਜਿੱਪ ਲਾਉਣੀ ਹੈ। ਅਤੇ ਇਹ ਜਿਹੜੀ ਐਕਸਟਰਾ ਜਿੱਪ ਆ ਇਹਨੂੰ ਆਪਾਂ ਇੱਥੋਂ ਕੱਟ ਕਰ ਦਿਆਂਗੇ।
ਠੀਕ ਹੈ। ਤੇ ਕੱਪੜਾ ਵੀ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਉਹਨੂੰ ਵੀ ਕੱਟ ਕਰ ਦਾਂਗੇ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਸਿਲਾਈ ਲਗਾਵਾਂਗੇ। ਜਿੱਪ ਜਿਹੜੀ ਦੂਸਰੀ ਸਾਈਡ ਹੈ ਨਾ, ਉਹਦੇ ਉੱਪਰ ਨਾਲ ਨਾਲ ਸਿਲਾਈ ਲਾਵਾਂਗੇ। ਇੱਦਾਂ ਕਰਕੇ ਇਹਨੂੰ ਨਾਲ ਅਟੈਚ ਕਰਾਂਗੇ ਜਿੱਪ ਨੂੰ। ਇੱਥੋਂ ਇਹਨੂੰ ਫੋਲਡ, ਕੱਪੜੇ ਨੂੰ ਜਿਹੜਾ ਮੋੜ ਲਾਂਗੇ, ਇਸ ਤਰ੍ਹਾਂ ਫੋਲਡ ਕਰ ਲਾਂਗੇ। ਤੇ ਇਸੇ ਤਰੀਕੇ ਨਾਲ ਹੀ ਦੂਜੀ ਸਾਈਡ ਵੀ ਆਪਾਂ ਇਦਾਂ ਹੀ ਸਿਲਾਈ ਲਾ ਲਾਂਗੇ। ਜਿੱਪ ਦੀ ਦੂਜੀ ਸਾਈਡ ਜਿਹੜੀ ਇਹ ਵਾਲੀ, ਇੱਧਰਲੀ ਸਾਈਡ ਵੀ ਸਾਰੀ ਸਿਲਾਈ ਇਹ ਵੀ ਲਗਾ ਲਾਂਗੇ। ਤੇ ਹੁਣ ਆਪਣੀ ਜਿੱਪ ਜਿਹੜੀ ਇਸ ਤਰ੍ਹਾਂ ਲੱਗ ਕੇ ਤਿਆਰ ਹੋ ਗਈ। ਜਿਹੜਾ ਹੁਣ ਆਪਾਂ ਜਿਹੜੀ ਇਹਦੀ ਉੱਪਰਲੀ ਜਿਹੜੀ ਆਹ ਸਾਈਡ ਵਾਲਾ, ਇਹਨੂੰ ਆਪਾਂ ਇੱਥੇ ਸਿਲਾਈ ਲਾ ਲਾਂਗੇ ਨਾਲ ਨਾਲ ਕਰਕੇ, ਤੇ ਫਿਰ ਆਪਾਂ ਇਹਦੇ ਉੱਪਰ ਲਗਾ ਲਾਂਗੇ ਬੈਕ ਗਲੇ ਤੇ ਰੇਵਲੀਰ, ਤੇ ਇਹ ਆਪਣਾ ਜਿਹੜਾ ਰੇਵਲੀਰ ਦੇ ਨਾਲ ਵਿੱਚ ਹੀ ਨਾਲ ਹੀ ਅਟੈਚ ਹੋ ਜਾਊਗਾ ਤੇ ਆਪਣੀ ਜਿੱਪ ਜਿਹੜੀ ਉੱਪਰ ਤੱਕ ਇਸ ਤਰ੍ਹਾਂ ਲੱਗ ਜਾਣੀ ਹੈ। ਠੀਕ ਹੈ, ਰੇਵਲੀਰ ਆਪਾਂ ਇੱਦਾਂ ਹੀ ਲਗਾ ਲੈਣੀ ਹੈ ਤੇ ਇੱਦਾਂ ਆਪਣੀ ਜਿਹੜੀ ਇਹ ਜਿੱਪ ਜਿਹੜੀ ਅੰਡਰਗਰਾਊਂਡ ਲੱਗ ਗਈ ਹੈ ਇਹ। ਠੀਕ ਹੈ ਜੀ, ਗੁੰਮ ਜਿੱਪ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਸਕਦੇ ਆ। ਆਪਣੀ ਕੋਈ ਵੀ ਵਲ ਉੱਪਰਲੀ ਸਾਈਡ ਨਹੀਂ ਪਿਆ ਤੇ ਕੋਈ ਵੀ ਵਲ ਨੀਚੇ ਵਾਲੀ ਸਾਈਡ ਨਹੀਂ ਪਿਆ। ਬਹੁਤ ਹੀ ਫਿਨਿਸ਼ਿੰਗ ਨਾਲ ਆਪਣੀ ਜਿੱਪ ਲੱਗ ਕੇ ਤਿਆਰ ਹੋ ਗਈ ਹੈ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ ਜੇ ਤੁਹਾਨੂੰ ਸਮਝ ਆਈ ਹੈ। ਜਿਹੜੇ ਵੀ ਨਵੇਂ ਮੈਂਬਰ ਆ, ਪਲੀਜ਼ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਤੇ ਅੱਗੇ ਜਾ ਕੇ ਤੁਸੀਂ ਮੇਰੇ ਪਲੇਲਿਸਟ ਵਿੱਚ ਸਾਰੀਆਂ ਵੀਡੀਓ ਦੇਖ ਸਕਦੇ ਹੋ। ਕਿਸੇ ਵੀ ਚੀਜ਼ ਦੀ ਕਟਿੰਗ ਦੇਖਣੀ ਹੋਵੇ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।